ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। HOND ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸ਼੍ਰੀ ਅਨੰਦਪੁਰ ਸਾਹਿਬ ਦੀ ਜੋ ਯਾਤਰਾ ਹੋਂਦ ਚੈਨਲ ਦੀ ਟੀਮ ਦੇ ਵੱਲੋਂ ਤੇ ਰਾਹ ਪੈਂਡੇ ਤੋਂ ਸਾਰੀ ਥਾਵਾਂ ਥਾਵਾਂ ਦੇ ਉੱਤੇ ਰੁਕ ਕੇ ਗੱਲਾਂ ਬਾਤਾਂ ਕਰਾਈਆਂ, ਉੱਥੇ ਦੇ ਖੂਬਸੂਰਤ ਦ੍ਰਿਸ਼ ਵੀ ਤੁਹਾਡੇ ਤੱਕ ਲਾਈਵ ਪਹੁੰਚਾਏ ਸੀ। ਸੇਵਾ ਅ, ਜਿਨ੍ਹਾਂ ਦੀਆਂ ਸੇਵਾ ਚੱਲ ਰਹੀ ਸੀਗੀਆਂ, ਉਨ ਸੇਵਾਵਾਂ ਦੇ ਵਿੱਚ ਜਿਹੜੇ ਉਧਰ ਦੇ ਵੀਰ ਕਿਹੜੀ ਕਿਹੜੀ ਥਾਵਾਂ ਤੋਂ ਆ ਕੇ ਉੱਥੇ ਲੰਗਰ ਦੀ ਹਾਜ਼ਰੀਆਂ ਲਗਾ ਰਹੇ ਨੇ। ਤੇ ਹੁਣ ਸਾਡਾ ਜਿਹੜਾ ਪੜਾਅ ਹੈ ਅਨੰਦਪੁਰ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ। ਤੇ ਜਿੱਦਾਂ ਕਿ ਤੁਸੀਂ ਇਹ ਸਾਰੇ ਵੀਰ ਬਜ਼ੁਰਗ ਮੇਰੇ ਨਾਲ ਇਸ ਵੇਲੇ ਵੇਖ ਰਹੇ ਹੋ, ਲੰਗਰ ਜਿਹੜਾ ਪਿੰਡ ਜਾਮਾ ਰੱਖਈਆਂ ਉਤਾੜ ਜਿਹੜਾ ਪਿੰਡ ਹੈਗਾ, ਉੱਥੇ ਦੀ ਸੰਗਤ ਦੂਰੋਂ ਚੱਲ ਕੇ ਇੱਥੇ ਆ ਕੇ ਲੰਗਰ ਲਗਾਇਆ ਹੈ, ਜਿਸ ਦੇ ਵਿੱਚ ਚਾਹ ਪਕੌੜੇ ਤੇ ਪਿੰਨੀਆਂ ਦੇ ਲੰਗਰ। ਵਾਕਈ ਐਸੀ ਥਾਵਾਂ ਦੇ ਉੱਤੇ ਪੁੱਜ ਕੇ ਸੇਵਾ ਦਾ ਮਹੱਤਵ ਕੀ ਹੁੰਦਾ ਹੈ, ਇਨ ਸਾਰੇ ਵੀਰਾਂ ਤੋਂ ਸਿੱਖਣ ਦਾ ਮੌਕਾ ਮਿਲਿਆ। ਸਭ ਤੋਂ ਪਹਿਲਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਤੁਸੀਂ ਸੇਵਾ ਦੇ ਵਿੱਚ ਉਸ ਪਰਮਾਤਮਾ ਦੀ ਥਾਂ ਨੂੰ ਲੱਭਣ ਦੀ ਜੋ ਤੁਸੀਂ ਉਪਰਾਲਾ ਕਰਦੇ ਹੋ, ਇੰਨੇ ਦੂਰੋਂ ਆ ਕੇ ਲੰਗਰ ਲਗਾ ਰਹੇ ਹੋ। ਸਭ ਤੋਂ ਪਹਿਲਾਂ ਮੇਰੇ ਵੱਲੋਂ, ਮੇਰੀ ਪੂਰੀ ਟੀਮ ਦੇ ਵੱਲੋਂ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੇ ਵੀ ਦੱਸੋ ਤੇ ਕਿੰਨੇ ਸਾਲ ਹੋ ਗਏ ਲੰਗਰ ਲਗਾਉਂਦੇ ਆ ਤੇ ਦਿਲ ਦੇ ਵਿੱਚ ਕਿਹੜੀ ਭਾਵਨਾ ਜਿਹਨੂੰ ਦੇਖ ਕੇ ਤੁਸੀਂ ਇੰਨੇ ਦੂਰ ਆ ਕੇ ਲੰਗਰ ਦੀ ਭਾਵ ਸੇਵਾ ਲਗਾ ਰਹੇ ਹੋ?
ਦੇਖੋ ਜੀ, ਵਾਹਿਗੁਰੂ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ। ਬਾਰਡਰ ਏਰੀਏ ਫਿਰੋਜ਼ਪੁਰ ਦੇ ਰਹਿਣ ਵਾਲੇ ਆ ਤੇ ਕੋਈ ਟਾਈਮ ਸੀ, ਅੱਜ ਤੋਂ ਦੋ ਹਜ਼ਾਰ ਅੱਠ ਦੀ ਗੱਲ ਹੈ ਜੀ। ਦੋ ਹਜ਼ਾਰ ਅੱਠ ਦੇ ਵਿੱਚ ਮੈਂ ਜਦੋਂ ਇੱਥੇ ਪਹਿਲੀ ਵਾਰੀ ਆ ਕੇ ਦਰਸ਼ਨ ਕੀਤੇ ਸੀ, ਡੇਰਾ ਸਾਹਿਬ ਬਾਬੇ ਵਡਭਾਗ ਸਿੰਘ ਜੀ ਦੇ ਸਾਡਾ ਸਾਰਾ ਪਰਿਵਾਰ ਜਾਂਦਾ ਸੀ, ਅਸੀਂ ਵੀ ਜਾਂਦੇ ਸੀ। ਮੈਂ ਇੱਥੇ ਨਾ ਗੱਡੀ ਲਈ ਤੇ ਮਹਿੰਦਰਾ, ਮੈਂ ਬਾਬਾ ਅੱਜ ਵੀ ਮਹਿੰਦਰਾ ਗੱਡੀ ਆ ਮੌਜੂਦ ਖੜੀ ਆਵੇ ਮੌਕੇ ਤੇ, ਤੇ ਬਾਬੇ ਵਡਭਾਗ ਸਿੰਘ ਸਾਡਾ ਸਾਰਾ ਪਰਿਵਾਰ ਲੈ ਕੇ ਆਉਂਦਾ ਸੀ ਤੇ ਮੈਂ ਇੱਥੇ ਗੱਡੀ ਲੈ ਆਇਆ। ਜਦੋਂ ਮੈਂ ਇੱਥੇ ਲੈ ਕੇ ਆਇਆ ਤੇ ਪਾਤਸ਼ਾਹ ਦੇ ਇੱਥੇ ਅਰਦਾਸ ਕੀਤੀ, ਪਾਤਸ਼ਾਹ ਇੰਨੀ ਝਲਕ ਪਈ, ਇੱਕ ਹਕੀਕਤ ਹੱਡ ਬੀਤੀ ਹੈ ਵੀ ਅਸੀਂ ਇੰਨੀ ਜੋਗੇ ਹੈ ਨਹੀਂ ਸੀ, ਪਰ ਅਰਦਾਸ ਕੀਤੀ ਮਹਾਰਾਜ ਜੀ, ਅਸੀਂ ਉਦੋਂ ਨਾ ਲੰਗਰ ਉਹਦੇ ਤੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕੀਤੀ ਖੜ ਕੇ, ਕਿਤੇ ਕੁਦਰਤੀ ਸੁਣ ਲਈ। ਅਠਾਰਾਂ ਸਾਲ ਹੋ ਗਏ ਨੇ, ਉਹ ਮਹਾਰਾਜ ਨੇ ਐਸੀ ਸੁਣੀ। ਮੈਂ ਕਿਹਾ ਮਹਾਰਾਜ, ਅਸੀਂ ਨਾ ਹਲਵਾਈ ਦਾ ਕੰਮ ਕਰਦੇ ਹਾਂ, ਕੈਟਰਿੰਗ ਦਾ, ਤੇ ਅਸੀਂ ਚਾਹ ਪਕੌੜਿਆਂ ਦੇ ਇੱਥੇ ਲੰਗਰ ਲਾਈਏ। ਅਸੀਂ ਵੀ ਸਾਡਾ ਦਿਲ ਬੜਾ ਕੀਤਾ ਵੀ ਅਸੀਂ ਚਾਹ ਪਕੌੜਿਆਂ ਦਾ ਲੰਗਰ ਲਾਈਏ। ਫਿਰ ਉਹ ਪਾਤਸ਼ਾਹ ਨੇ ਉਦੋਂ ਹੀ ਸੁਣੀ। ਅੱਜ ਜੀ ਇਸ ਗੱਲ ਨੂੰ ਅਠਾਰਾਂ ਸਾਲ ਹੋ ਗਏ, ਮਹਾਰਾਜ ਦੀ ਕਿਰਪਾ, ਸਾਨੂੰ ਸੇਵਾ ਪਾਤਸ਼ਾਹ ਲੈ ਰਿਹਾ, ਅਸੀਂ ਨਹੀਂ ਕੋਈ, ਪਰ ਸਾਡੇ ਕੋਲ ਸੇਵਾ ਲੈ ਰਿਹਾ। ਜਿੰਨੀ ਵੀ ਪੁੱਛ ਸਰ ਸਾਡੇ ਕੋਲ, ਅਸੀਂ ਇੱਥੇ ਚਾਰ ਦਿਨ, ਪੰਜ ਦਿਨ ਹੋਏ ਸਾਡੇ ਲੱਗਦਾ ਹੀ ਪੰਜ ਦਿਨ ਅਸੀਂ ਲਾ ਕੇ ਜਾਈਦਾ। ਉਸ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਦੀ ਕਿਰਪਾ। ਮੈਂ ਉਸ ਤੋਂ ਬਾਅਦ ਡੇਰਾ ਸਾਹਿਬ ਬਾਬੇ ਵਡਭਾਗ ਸਿੰਘ ਦੇ ਨਹੀਂ ਗਿਆ ਦੋ ਹਜ਼ਾਰ ਅੱਠ ਤੋਂ ਬਾਅਦ। ਉਸ ਤੋਂ ਬਾਅਦ ਮੈਂ ਇੱਥੇ ਪੱਕਾ ਹੋ ਗਿਆ। ਮੈਂ ਬਸ ਇਸੇ ਨੂੰ ਹੀ ਦਿਨ ਰਾਤ ਤੇ ਆਉਣਾ ਤੇ ਦਸਵੰਧ ਕੱਢਦਾ ਰਹਿਣਾ ਕੈਟਰਿੰਗ ਦੇ ਵਿੱਚੋਂ, ਤੇ ਹਰ ਸਾਲ ਸੱਜਣਾ ਦੇ ਸਹਿਯੋਗ ਨਾਲ ਇਹ ਮੇਰੇ ਦੋਸਤ ਨੇ ਨਾਲ, ਇਹ ਵੀ ਕੈਟਰਿੰਗ ਦਾ ਕਰਦੇ ਨੇ ਤੇ ਨਾਨ ਵੈਜ ਦਾ ਕੰਮ ਕਰਦੇ ਨੇ, ਤੇ ਮੇਰੇ ਨਾਲ ਆਉਂਦੇ ਨੇ, ਮੇਰੀ ਮਦਦ ਕਰਦੇ ਨੇ। ਸਾਰੇ ਭਰਾ ਹੈ ਸਾਡੇ ਵੀਰ ਜੀ ਨੇ, ਸਾਰੇ ਮਦਦ ਨਾਲ ਅਸੀਂ ਆ ਕੇ ਜਿੱਥੇ ਪੰਜ ਦਿਨ ਦਾ ਸੇਵਾ ਕਰਕੇ ਜਾਈਦਾ। ਬਹੁਤ ਖੁਸ਼ ਨੇ।
ਕਹਿੰਦੇ ਨਾ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਅਕਾਲ ਪੁਰਖ ਵੀ ਸੋਝੀ ਉਹਨਾਂ ਦੇ ਦਿਮਾਗਾਂ ਦੇ ਵਿੱਚ ਹੀ ਪਾਉਂਦਾ ਜਿਹਨੂੰ ਸ਼ਾਇਦ ਜਿਹਦੇ ਹੱਥੋਂ ਉਸ ਅਕਾਲ ਪੁਰਖ ਨੇ ਆਪ ਸੇਵਾ ਲੈਣੀ ਹੋਏ। ਤੇ ਇਹੋ ਜਿਹੇ ਕਿਰਦਾਰ ਸਾਨੂੰ ਦ- ਦਿਸਦੇ ਨੇ। ਆਪ ਜੀ ਵੀ ਸੋਚਦੇ ਹੋਗੇ ਕਿ ਇਸ ਮੁਕਾਮ ਤੇ ਆ ਕੇ ਆਪਾਂ ਕਿਉਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਵਾ ਰਹੇ ਹਾਂ ਸਾਰਿਆਂ ਦੀਆਂ, ਕਿਉਂ ਤੁਹਾਡੇ ਰੂਬਰੂ ਕਰਵਾ ਰਹੇ ਹਾਂ ਸਾਰੀਆਂ ਪਾਕ ਰੂਹਾਂ ਨੂੰ। ਤੇ ਜਦੋਂ ਵੇਖਦੇ ਆ ਨਾ ਇੱਧਰ ਦੇ ਸਾਰੇ ਦ੍ਰਿਸ਼, ਤੇ ਆਪਣੇ ਆਪ ਦੇ ਵਿੱਚ ਹੀ ਰੂਹ ਨੂੰ ਤ- ਸਕੂਨ ਮਿਲਦਾ ਹੈ। ਤੇ ਤੁਸੀਂ ਦੇਖੋ ਇਹਨਾਂ ਦੇ ਲੰਗਰ ਜਿਹੜੇ ਹਨ, ਵਾਕਈ ਪਿੰਨੀ ਹੋ ਗਈ, ਅ, ਪਕੌੜੇ ਹੋ ਗਏ, ਜਲੇਬੀਆਂ ਹੋ ਗਈਆਂ, ਚਾਹ ਪ- ਚਾਹ ਦੇ ਬੂੰਦੀ ਹੋ ਗਈ, ਮਿਕਸਚਰ ਹੋ ਗਈ। ਮਤਲਬ ਕਿ ਮੇਰੇ ਮੂੰਹ ਥੱਕ ਜਾਏਗਾ ਇੰਨੀ ਚੀਜ਼ਾਂ ਨੂੰ ਤੁਹਾਡੇ ਸਾਹਮਣੇ ਬਿਆਨ ਕਰਦਾ, ਲੇਕਿਨ ਸ਼ਾਇਦ ਉਹ ਅੱਖਾਂ ਅ, ਸੰਗਤ ਦੀਆਂ ਚਲਦੇ ਚਲਦੇ ਨੇ ਦੂਰ ਦੀਆਂ, ਹਰ ਦਸ ਮੀਟਰ ਦੀ ਥਾਂ ਤੋਂ ਬਾਅਦ ਤੁਹਾਨੂੰ ਲੰਗਰ ਦਿਸੇਗਾ। ਤੇ ਲੰਗਰ ਦੀ ਜਿਹੜੇ ਕੁਆਲਿਟੀ ਤੁਸੀਂ ਦੇਖੋਗੇ, ਉਹਦੇ ਪਿੱਛੇ ਦੀ ਸ਼ਰਧਾ ਦੇਖੋਗੇ ਕਿ ਸੰਗਤ ਨੂੰ ਕਿਸ ਤਰੀਕੇ ਨਾਲ ਛਕਾਉਣਾ ਹੈ ਤੇ ਉਸ ਸੰਗਤ ਦੇ ਵਿੱਚੋਂ ਪਰਮਾਤਮਾ ਦੇ ਦ- ਦੀਦਾਰੇ ਕਿੱਦਾਂ ਕਰਨੇ ਨੇ, ਉਹ ਇਹਨਾਂ ਦੇ ਹੱਸਦੇ ਹੋਏ ਖਿਲਦੇ ਹੋਏ ਚਿਹਰੇ ਸੰਗਤ ਨੂੰ ਵੇਖ ਕੇ ਨਾ ਉਹ ਹਰ ਇੱਕ ਚੀਜ਼ਾਂ ਨੂੰ ਬਿਆਨ ਕਰ ਦਿੰਦੇ ਆ। ਤੇ ਜਦੋਂ ਵਾਕਿਆ ਇੱਥੇ ਰੁਕਣ ਦਾ ਮੌਕਾ ਮਿਲਿਆ ਸੀ, ਬਾਹਰੋਂ ਦੀ ਗੁਜ਼ਰ ਰਹੇ ਸੀ ਤੇ ਜਿਲੇ ਭਾਵਨਾ ਜਿਲੇ ਦੇਖੀ ਸਾਰੀ ਸੰਗਤ ਦੀ, ਫਿਰ ਆਪਾਂ ਸਵੇਰੇ ਤੋਂ ਹੀ ਐਸੇ ਪੜਾਵ ਦੇ ਉੱਤੇ ਰੁਕ ਕੇ ਸਾਰੀ ਦ੍ਰਿਸ਼ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਇਹ ਇੱਕ ਐਸੇ ਵਿਰਲੇ ਅ, ਦ੍ਰਿਸ਼ ਹੁੰਦੇ ਨੇ ਜਿਹੜੇ ਸਾਰਿਆਂ ਦੇ ਅੱਗੇ ਨਹੀਂ ਪੁੱਜ ਪਾਉਂਦੇ। ਅ, ਕਾਫੀ ਸਾਰੀ ਅ, ਚੀਜ਼ਾਂ ਜਿਹੜੀਆਂ ਨੇ ਅਣਪਛਾਤੀਆਂ ਰਹਿ ਜਾਂਦੀਆਂ ਸਾਡੀ ਸਾਰੀ ਸੰਗਤ ਕੋਲੋਂ, ਤੇ ਸਾਡੀ ਕੋਸ਼ਿਸ਼ ਕੀਤੀ ਕਿ ਇਸ ਪੜਾਵ ਤੇ ਆ ਕੇ ਵੀ ਸਾਰੇ ਅ, ਦਰਸ਼ਨ ਕਰਵਾ ਸਕੀਏ ਸਾਰੀ ਸੰਗਤ ਦੇ। ਮਕਸਦ ਸਿਰਫ ਇੱਕੋ ਹੀ ਹੈ ਕਿ ਕਈ ਵਾਰੀ ਅ, ਸਾਡੇ ਸਾਰੇ ਪਲੇਟਫਾਰਮਸ ਦੇ ਉੱਤੇ ਆਪਾਂ ਜਦੋਂ ਦੇਖਦੇ ਹਾਂ ਸਾਰੀ ਵੀਡੀਓਜ਼ ਵਗੈਰਾ ਜਾਂ ਐਸੇ ਧਾਰਮਿਕ ਸਥਾਨਾਂ ਦੇ ਉੱਤੇ ਆ ਕੇ ਚੀਜ਼ਾਂ ਵਾਂਝੀ ਰਹਿ ਜਾਂਦੀਆਂ, ਕਿਉਂਕਿ ਇਹਨਾਂ ਦੇ ਪਿੱਛੇ ਦੀ ਕਿਰਦਾਰ ਔਰ ਤਸਵੀਰਾਂ ਬਹੁਤ ਵੱਡੀਆਂ ਹੁੰਦੀਆਂ। ਤੇ ਸਾਨੂੰ ਵੀ ਚਾਹੀਦਾ ਹੈ ਕਿ ਜਦੋਂ ਇਹੋ ਜਿਹੇ ਵੀਰ ਉਪਰਾਲਾ ਕਰਕੇ ਇੰਨੇ ਦੂਰ ਆ ਕੇ ਕਿਹਦੇ ਪਿੱਛੇ, ਸੰਗਤਾਂ ਦੇ ਪਿੱਛੇ ਤੇ ਗੁਰੂ ਪਾਤਸ਼ਾਹ ਜੀ ਦੀ ਖੁਸ਼ੀਆਂ ਲੁੱਟਣ ਦੇ ਪਾਸੇ, ਤੇ ਉਹਨਾਂ ਦੇ ਕਰਕੇ ਅ, ਸੰਗਤਾਂ ਇੰਨੇ ਦੂਰੋਂ ਪਾਰੋਂ ਆ ਕੇ ਸੇਵਾ ਭਾਵਨਾ ਦੇ ਵਿੱਚ ਲੱਗੀਆਂ ਹੋਈਆਂ। ਤਕਰੀਬਨ ਤਿੰਨ ਤੋਂ ਚਾਰ ਦਿਨ ਦਾ ਇਹਨਾਂ ਦਾ ਲੰਗਰ ਦਾ ਸਾਰਾ ਸਿਲਸਿਲਾ ਚੱਲਣਾ ਤੇ ਸੰਗਤਾਂ ਨੂੰ ਬੁਲਾ ਕੇ ਉਹ ਦੱਸਣੀ ਹੈ। ਹੁਣ ਆਪਾਂ ਹੋਰ ਵੀ ਦ੍ਰਿਸ਼ ਤੁਹਾਡੇ ਸਾਹਮਣੇ ਦੱਸਾਂਗੇ ਜਿਸ ਵੀਰ ਦੀ ਅ, ਗ- ਗੱਲਾਂ ਬਾਤਾਂ ਚੱਲ ਰਹੀਆਂ ਸੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਇਹ ਬਾਬਾ ਜੀ ਵੀ ਮੇਰੇ ਨਾਲ ਖੜੇ ਸੀਗੇ। ਸਭ ਤੋਂ ਪਹਿਲਾਂ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੇਖ ਰਿਹਾ ਜਦੋਂ ਸੰਗਤਾਂ ਆਉਂਦੀਆਂ ਤੇ ਉਹਨਾਂ ਨੂੰ ਰੋਕ ਕੇ ਬੜੇ ਪਿਆਰ ਦੇ ਨਾਲ ਛਕਾਈ ਦਾ ਲੰਗਰ, ਕਿਹੋ ਜਿਹਾ ਮਹਿਸੂਸ ਹੁੰਦਾ ਹੈ, ਖਾਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਹੈ। ਆਪ ਜੀ ਨੇ ਸਤਾਰਾਂ ਅਠਾਰਾਂ ਸਾਲ ਜੀਆਂ ਭਾਈ ਸਾਹਿਬ ਹੋਰੀ ਦੱਸ ਰਹੇ ਸੇਵਾ ਕਰ ਰਹੇ ਹੋ, ਜਿਹੜੀ ਆਉਣ ਵਾਲੀ ਪਨੀਰੀ ਹੈ ਉਹਨੂੰ ਵੀ ਕਿੱਦਾਂ ਜੋੜ ਰਹੇ ਹੋ ਤਾਂ ਕਿ ਉਹ ਰਹਿੰਦੇ ਸਵਾਸ ਤੱਕ ਇਦਾਂ ਹੀ ਸੇਵਾ ਨੂੰ ਜਾਰੀ ਰੱਖਣਗੇ?
ਬਾਬਾ ਜੀ ਬੇਨਤੀ ਏ ਸੰਗਤਾਂ ਦੇ ਚਰਨਾਂ ਵਿੱਚ, ਉੱਨੀ ਸੌ ਤੇ ਚੁਰਾਸੀ ਤੋਂ ਲਾ ਕੇ ਮੈਂ ਆਉਣਾ ਇੱਥੇ, ਉੱਨੀ ਸੌ ਚੁਰਾਸੀ ਤੋਂ ਲਾ ਕੇ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ ਉਦੋਂ। ਮੈਂ ਉੱਨੀ ਸੌ ਚੁਰਾਸੀ ਚ ਪਹਿਲਾਂ ਉੱਥੇ ਬਾਬੇ ਵਡਭਾਗ ਸਿੰਘ ਦੇ ਜਾ ਕੇ, ਫਿਰ ਬ- ਅਨੰਦਪੁਰ ਸਾਹਿਬ ਜਦੋਂ ਆਏ ਆ, ਫਿਰ ਸਾਨੂੰ ਥੋੜੀ ਇੱਥੋਂ ਦੀ ਜ਼ਿਆਦਾ ਲੱਗਣ ਲੱਗ ਗਈ ਤੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਦਿਦਾਰੇ ਕਰਨੇ। ਇਹ ਮੇਰੇ ਮਾਮੇ ਦੇ ਮੁੰਡੇ ਨੇ, ਇਹ ਨਾਲ ਹਲਵਾਈ ਲਿਆਂਦੇ ਨੇ, ਗੱਡੀਆਂ ਲਿਆਂਦੇ ਨੇ, ਇਸ- ਰਸਦ ਲਿਆਂਦੇ ਨੇ ਤੇ ਪੂਰੀ ਦੀ ਪੂਰੀ ਸੇਵਾ ਵੀ ਪਿਆਰ ਨਾਲ ਜਿਹੜੀ ਏ ਉਹ ਕਰਦੇ ਨੇ।
ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਤੁਹਾਡਾ ਵੀ ਧੰਨਵਾਦ ਕਰਦਾ, ਸੰਗਤ ਦਾ ਧੰਨਵਾਦ ਕਰਦਾ ਵੀ ਬੜੀ ਵੱਡੀ ਵੱਡਾ ਉਪਰਾਲਾ ਹੈ ਇਹ, ਬਹੁਤ ਵੱਡਾ ਉਪਰਾਲਾ, ਥੋੜਾ ਜਿਹਾ ਛੋਟਾ ਨਹੀਂ ਹੈਗਾ।
ਇਹ ਜੀ ਬਾਬਾ ਜੀ ਸਾਡੇ ਕੋਲ ਸੇਵਾ ਪਾਤਸ਼ਾਹ ਲੈ ਰਿਹਾ, ਅਸੀਂ ਕਰਨ ਜੋਗੇ ਨਹੀਂ, ਅਸੀਂ ਗਰੀਬ ਬੰਦੇ ਆ। ਪਰ ਸਾਨੂੰ ਹਰ ਸਾਲ ਨਾ ਜਦੋਂ ਇਹ ਪ੍ਰੋਗਰਾਮ, ਜਦੋਂ ਅਨੰਦਪੁਰ ਸਾਹਿਬ ਹੋਲਾ ਮਹੱਲਾ ਆ ਜਾਂਦਾ, ਸਾਡੇ ਘਰੇ ਅਖੰਡ ਪਾਠ ਸਾਹਿਬ ਕਰਾਈਦਾ ਪਹਿਲਾਂ, ਅਖੰਡ ਪਾਠ ਸਾਹਿਬ ਅ, ਕਰਾ ਕੇ, ਅਰਦਾਸ ਬੇਨਤੀ ਕਰਾ ਕੇ ਫਿਰ ਤੁਰੀਦਾ ਇੱਧਰ। ਪਰ ਸਾਡਾ ਮਹੀਨਾ ਇੱਕ ਕੰਮ ਕਰਨ ਨੂੰ ਹੋਰ ਨਹੀਂ ਦਿਲ ਕਰਦਾ, ਛੱਡ ਦਈਦਾ ਕੰਮ। ਸਾਹਿਬ ਲੰਗਰ ਲਾ ਕੇ ਘਰ ਨਹੀਂ ਜਾਂਦੇ ਉਨੀ ਦੇਰ ਅਸੀਂ ਕੋਈ ਕੰਮ ਨਹੀਂ ਹੋਰ ਕਰਨਾ।
ਇਹ ਕੀ ਬਣ ਰਿਹਾ?
ਇਹੀ ਸਾਡੀ ਲਗਨ ਹੈ ਹਰ ਸਾਲ ਦੀ।
ਇਹ ਕੀ ਬਣ ਰਿਹਾ?
ਮਿਲਟਰੀ ਤੁਸੀਂ ਵੇਖ ਰਹੇ ਹੋ ਇਹ ਚੀਜ਼ ਬਣ ਰਹੀ।
ਇਹ ਪਾਲਕ ਕੋਫਤਾ ਬਣ ਰਿਹਾ ਜੀ।
ਇਹ ਵੈਰਾਈਟੀਆਂ ਵੇਖ ਲਓ, ਮੈਂ ਸ਼ਾਇਦ ਵੇਖੀ ਵੀ ਨਹੀਂ ਹੋਣੀ, ਪਹਿਲੀ ਵਾਰ ਹੀ ਦੇਖ ਰਿਹਾ ਤੇ ਅ, ਬੜਾ ਅੱਛਾ ਵੀ ਲੱਗਦਾ ਹੈ।
ਹਾਂਜੀ ਹਾਂਜੀ, ਆ ਵਾਹ ਵਾਹ
ਮਹਾਰਾਜ ਆਪ ਆਪਣੀ ਗਲਵੱਕੜੀ ਦੇ ਵਿੱਚ ਆਪਣੇ ਗੁਰੂ ਸਾਰੀ ਸੰਗਤ ਨੂੰ ਲੈਂਦੇ ਕਿ ਕਿਸ ਤਰੀਕੇ ਨਾਲ ਵਿਚਰ ਕੇ ਉਹਨਾਂ ਦੀ ਸਾਰੀਆਂ ਸੇਵਾਵਾਂ ਚੱਲਣੀ ਹੈ।
ਯਾਰ, ਗਾਜਰ ਮਟਰ ਜਿਹੜੇ ਆਲੂ ਮਟਰ, ਗਾਜਰ ਮਟਰ ਮਿਕਸ
ਦੇਖ ਲਓ ਤੁਸੀਂ, ਸਬਜ਼ੀਆਂ ਤਾਜ਼ੀਆਂ ਛਿਲ ਕੇ ਰੱਖੀਆਂ ਪਾਣੀ ਦੇ ਵਿੱਚ ਡੁਬੋ ਕੇ, ਤਾਂ ਕਿ ਸਾਰੀ ਗੰਦਗੀ ਦਾ ਵੀ ਸਾਫ਼ ਕਰਕੇ ਸੰਗਤ ਨੂੰ ਬਣਾਈ ਜਾਣ। ਇਹ ਪਾਲਕ ਦੇ ਕੋਫਤੇ ਮੈਂ ਤਾਂ ਪਹਿਲੀ ਵਾਰ ਦੇਖੇ, ਸ਼ਾਇਦ ਹੋਰ ਕਿਹੜੀ ਕਿਹੜੀ ਵੈਰਾਈਟੀ ਹੋਣੀ ਹੈ। ਤੇ ਜਲੇਬੀਆਂ ਤੁਸੀਂ ਵੇਖ ਸਕਦੇ ਹੋ। ਇਹ ਕਿਸ ਦੇ ਲਈ? ਸਿਰਫ ਸੰਗਤ ਜਿਹੜੀ ਅ, ਹੋਲੇ ਮਹੱਲੇ ਦੇ ਲਈ ਇਸ ਪਾਵਨ ਅਵਸਰ ਦੇ ਉੱਤੇ ਅਨੰਦਪੁਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਏਗੀ ਤੇ ਇਸ ਹੋਲੇ ਮਹੱਲੇ ਦੀ ਰੌਣਕਾਂ, ਆਪਣੀ ਸਾਰੇ ਇਤਿਹਾਸ ਨੂੰ ਫਿਰ ਤੋਂ ਯਾਦ ਕਰੇਗੀ ਤੇ ਉਹਦੀ ਕੋਈ ਵੀ ਘਾਟ ਨਾ ਰਹੇ ਸਾਰੀ ਸੰਗਤਾਂ ਦੇ ਲਈ। ਬਹੁਤ
ਗੁਰੂ ਕਿਰਪਾ ਕਰੇ, ਵਡਿਆਈਆਂ ਮੁੱਲ ਨਹੀਂ ਮਿਲਦੀਆਂ।
ਕੁਝ ਚੀਜ਼ਾਂ ਐਸੀ ਹੁੰਦੀਆਂ ਨੇ ਜਿਹੜੀ ਅਲਫਾਜ਼ਾਂ ਨਾਲ ਆਪਾਂ ਬਿਆਨ ਨਹੀਂ ਕਰ ਸਕਦੇ। ਇਹ ਤਸਵੀਰਾਂ ਸ਼ਾਇਦ ਮੈਂ ਕੈਮਰੇ 'ਚ ਕੈਦ ਕਰਕੇ ਸਾਰਿਆਂ ਤੱਕ ਪਹੁੰਚਾ ਦਿਆਂਗਾ, ਲੇਕਿਨ ਜੋ ਇਹਦੇ ਪਿੱਛੇ ਦੀ ਭਾਵਨਾ ਉਹ ਮੈਂ ਕੈਮਰੇ ਦੇ ਵਿੱਚ ਕੈਦ ਕਰਕੇ ਨਹੀਂ ਦੱਸ ਸਕਦਾ। ਤਾਂ ਹੀ ਅਹਿਸਾਸ ਕਰਦੇ ਹਾਂ ਕਿ ਤੁਹਾਡੇ ਜਦੋਂ ਚਿਹਰੇ ਘੁਮਾਉਂਦੇ ਨਾ, ਕੋਈ ਸੰਗਤ ਦੂਰੋਂ ਚੱਲ ਚੱਲ ਕੇ ਆਉਂਦੀ ਹੈ, ਫੇਸ ਦੇ ਉੱਤੇ ਨਾ ਇੱਕ ਅਜੀਬ ਹੀ ਰੌਣਕ ਹੁੰਦੀ ਹੈ, ਕਿਸ ਤਰੀਕੇ ਨਾਲ ਸੱਦ ਕੇ ਉਹਨੂੰ ਬੁਲਾ ਲਈਏ। ਤੇ ਇਹ ਆਪਾਂ ਕੋਸ਼ਿਸ਼ ਕਰਦੇ ਹਾਂ ਆਪਣੇ ਚੈਨਲ ਦੇ ਰਾਹੀਂ। ਸਾਰੀ ਜੰਮੂ ਕਸ਼ਮੀਰ ਦੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੇ ਲਈ ਵੀ ਮਾਣ ਦੀ ਗੱਲ ਹੈ, ਅਸੀਂ ਇੰਨਾ ਕੁਝ ਇੱਥੋਂ ਤੁਹਾਡੇ ਕੋਲ ਸਿੱਖ ਕੇ ਜਾਣਾ ਹੈ ਤੇ ਤੁਹਾਡੀ ਇਸ ਮਿੱਟੀ ਪੰਜਾਬ ਦੀ ਖੁਸ਼ਬੂ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦੀ ਹੈ ਤੇ ਸਾਡੇ ਵੀ ਸਦਕੇ ਸਾਡੇ ਵੀ ਚਰਨ ਵਿੱਚੋਂ ਚਰਨ ਚੋਂ ਪ੍ਰਾਪਤ।
ਇਹ ਇਹ ਸਰਪੰਚ ਵੀ ਨੇ, ਇਹ ਸਰਪੰਚ ਵੀ ਨੇ ਤੇ ਸਾਡੇ ਜਥੇਦਾਰ ਵੀ ਨੇ, ਸਾਡੇ ਸਰਪੰਚ ਵੀ ਨੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਹੈ।
ਪਿੰਡ ਦਾ ਬਹੁਤ ਮਾਣ ਸਤਿਕਾਰ ਕਰਦੇ ਨੇ। ਹਰ ਸਹੂਲਤ ਸਾਨੂੰ ਇਹਨਾਂ ਬੰਦਿਆਂ ਨੂੰ ਜੋੜਿਆ ਇਹਨਾਂ ਦੇ ਨਾਲ, ਜਥੇ ਦੇ ਨਾਲ, ਸੇਵਾ ਦੇ ਨਾਲ। ਸੌ ਬੰਦਾ ਤਾਂ ਤਕਰੀਬਨ ਇਕੱਠੇ ਹੋ ਕੇ ਆਉਂਦੇ ਹੀ ਆ ਸੇਵਾ ਕਰਨ ਵਾਸਤੇ ਔਰ ਵੱਧ ਚੜ੍ਹ ਕੇ
ਪੂਰੀ ਟੀਮ ਆ ਰਹੀ ਹੈ ਜੀ।
ਕੈਂਟਰ ਨਾ ਕਰ।
ਸੇਵਾ ਹੁੰਦੀ ਹੈ ਸਾਡੇ ਕੋਲੋਂ।
ਮਾਈਕ ਤੋਂ ਆਉਣਾ
ਤੇ ਮਾਲਕ ਇਹੀ ਨੇ, ਅਸੀਂ ਇਹਨਾਂ ਦੇ ਨਾਲ ਹੀ ਜੁੜੇ ਸੇਵਾਦਾਰ ਆ ਅਸੀਂ।
ਨਹੀਂ, ਮਾਲਕ ਉਹ ਪਾਤਸ਼ਾਹ ਮਾਲਕ ਆ।
ਤੇ ਮਾਲਕ ਨੇ ਬੜੀ ਕਿਰਪਾ ਕੀਤੀ ਹੋਈ ਹੈ ਵੀ ਸਾਰੇ ਬੰਦੇ ਰਲ ਮਿਲ ਕੇ ਸੇਵਾ ਕਰਦੇ ਨੇ ਔਰ ਸੰਗਤ ਨੂੰ ਮਾਣ ਸਤਿਕਾਰ ਕਰ ਦਿੰਦੇ ਨੇ ਔਰ ਪੂਰਾ ਪਿਆਰ ਨਾਲ ਲੰਗਰ ਛਕਾਉਂਦੇ ਨੇ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿ ਖਾਲਸਾ, ਵਾਹਿ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਆਪ ਜੀ ਸਾਰਿਆਂ ਦਾ। ਰਾਹ ਪੈਂਡੇ ਸਾਰੀ ਗੱਲਬਾਤਾਂ, ਸਾਰੇ ਦ੍ਰਿਸ਼ ਜੋ ਅਣਪਛਾਤੇ ਜਿਹੜੇ ਤੁਹਾਡੇ ਤੱਕ ਨਹੀਂ ਪੁੱਜੇ ਹੋਣੇ ਸੰਗਤਾਂ ਤੱਕ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਸੰਗਤ ਤੁਸੀਂ ਲਾਈਵ ਸੁਣਨਾ ਇਸ ਚੀਜ਼ ਨੂੰ, ਪਿਆਰ ਸਤਿਕਾਰ ਵੀ ਦੇਣਾ ਤਾਂ ਕਿ ਇਸੇ ਤਰੀਕੇ ਦੇ ਨਾਲ ਵੱਧ ਚੜ੍ਹ ਕੇ ਹੋਰ ਸੇਵਾਵਾਂ ਕਰ ਸਕਣ। ਆਓ ਹੁਣ ਮਿਲ ਕੇ ਦਰਸ਼ਨ ਵੀ ਕਰਦੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਤੇ ਉੱਥੇ ਦੇ ਵੀ ਬਾ ਬਾ ਕਮਾਲ ਪਾਕ ਮੁਕੱਦਸ ਸਥਾਨ ਦੀਆਂ ਸਾਰੀ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਇੰਨਾ ਹੀ ਅਲਫਾਜ਼ਾਂ ਦੇ ਨਾਲ ਫਿਲਹਾਲ ਦੇ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।